ਮੈਂ ਤੁਹਾਨੂੰ ਕੋਈ ਦਬਾਅ ਨਹੀਂ ਪਾਉਣਾ ਹੈ। ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ, ਮੈਂ ਦਬਾਅ ਨਹੀਂ ਪਾ ਸਕਦਾ, ਨਾ ਹੀ ਮੈਂ ਉਸ ਗੱਲ ਦੇ ਹੱਕ 'ਚ ਆ ਕੇ ਬੋਲੀਆਂ ਲਾਓ ਤੇ 2 ਕਰੋੜ ਰੁਪਇਆ ਦੇਤਾ ਜੀ ਸਰਪੰਚ ਬਣ ਜਾ, ਫਿਰ ਤਾਂ ਪੈਸੇ ਵਾਲੇ ਬਣ ਜਾਣਗੇ ਯਾਰ। ਕੀ ਫਾਇਦਾ? ਕੱਲ੍ਹ ਅਖਬਾਰ 'ਚ ਖਬਰ ਲੱਗੀ ਹੈ ਕਿ ਹੁਣ ਤੱਕ ਕਿਸੇ ਮੁੱਖ ਮੰਤਰੀ ਦੇ ਪਿੰਡ ਸਰਬਸੰਮਤੀ ਨਹੀਂ ਹੋਈ, ਕਿਉਂਕਿ ਪਿੰਡ ਗਈ ਨਹੀਂ ਕਦੇ। 40 ਸਾਲ ਤੋਂ ਬਾਦਲ ਆਪਦੇ ਪਿੰਡ ਸਰਪੰਚ ਹੀ ਨਹੀਂ ਜਿੱਤਿਆ ਜੀ, ਕਾਂਗਰਸੀ ਜਿੱਤਦਾ ਜੀ, ਆਪ ਨਹੀਂ ਜਿੱਤੇ ਜੀ, ਕਿਉਂਕਿ ਪਿੰਡ ਗਏ ਹੀ ਨਹੀਂ ਕਦੇ ਜੀ, ਦੁੱਖ ਸੁੱਖ 'ਚ ਕਦੇ ਗਏ ਹੀ ਨਹੀਂ ਜੀ। ਪਿੰਡ ਵਾਲੇ ਕਹਿੰਦੇ ਠੀਕ ਹੈ ਫਿਰ ਰਹਿ ਤੂੰ ਤਾਂ ਵੱਡਾ ਜਿੰਨਾ ਵੱਡਾ ਪਿੰਡ ਹੈ। ਸੋ ਮੈਂ ਇਹ ਚਾਹਣਾ, ਮੈਂ ਤੁਹਾਨੂੰ ਕੋਈ ਦਬਾਅ ਨਹੀਂ ਪਾਉਣਾ ਹੈ। ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ, ਮੈਂ ਦਬਾਅ ਨਹੀਂ ਪਾ ਸਕਦਾ, ਨਾ ਹੀ ਮੈਂ ਉਸ ਗੱਲ ਦੇ ਹੱਕ 'ਚ ਆ ਕੇ ਬੋਲੀਆਂ ਲਾਓ ਤੇ 2 ਕਰੋੜ ਰੁਪਇਆ ਦੇਤਾ ਜੀ ਸਰਪੰਚ ਬਣ ਜਾ, ਫਿਰ ਤਾਂ ਪੈਸੇ ਵਾਲੇ ਬਣ ਜਾਣਗੇ ਯਾਰ, ਫਿਰ ਤਾਂ ਐਮਐਲਏ ਵੀ ਚੁਣ ਲਿਆ ਕਰੋਗੇ ਤੁਸੀਂ। ਉਹ ਕਹਿੰਦਾ 5 ਕਰੋੜ ਦੇ ਦੂੰਗਾ ਮੈਂ ਐਮਐਲਏ, ਫਿਰ ਗਰੀਬਾਂ ਦਾ ਕਿੱਧਰ ਗਿਆ ਹੱਕ? ਫਿਰ ਗਰੀਬ ਨਹੀਂ ਬਣ ਸਕਦਾ ਸਰਪੰਚ। ਜਿਹਦੇ ਨਾਲ ਲੋਕ ਨੇ, ਡੈਮੋਕ੍ਰੇਸੀ ਕਹਿੰਦੀ ਹੈ, ਜਿਹਦੇ ਨਾਲ ਲੋਕ ਨੇ ਉਹ ਬਣੂਗਾ, ਇਹ ਥੋੜ੍ਹੀ ਜਿਹਦੇ ਕੋਲ ਪੈਸੇ ਨੇ ਉਹ ਬਣੂਗਾ। ਸਿਆਣੇ ਬਣੋ, ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜਾਊਗਾ। ਕੱਲ ਨੂੰ ਆਖਰੀ ਦਿਨ ਹੈ, ਕਾਗਜ਼ ਕੋਈ ਹੋਰ ਨਾ ਭਰਿਓ, ਜਿਹਨੇ ਕੋਈ ਭਰਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਟੌਰ ਬਣਾਓ। ਮੈਂ ਵੀ ਫਿਰ ਇਹ ਕਹਿਣ ਜੋਗਾ ਹੋਊਂਗਾ ਕਿ ਘੱਟੋ ਘੱਟ ਮੈਂ ਆਪਦੇ ਪਿੰਡ ਤਾਂ ਕਰਾ ਲਈ, ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਦੇ ਪਿੰਡ ਕਰਾ। ਹਾਲਾਂਕਿ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ, ਲੰਬੀ ਯਾਤਰਾ ਨਹੀਂ ਕਰਨੀ, ਪਰ ਮੈਂ ਕਿਹਾ ਨਹੀਂ ਯਾਰ, ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ, ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਂਗਾ, ਕਿਉਂਕਿ ਇੱਥੋਂ ਹੀ ਤਾਂ ਗਿਆ ਮੈਂ। ਸੋ ਆਪਦੀ ਮਿੱਟੀ ਚ ਆਉਣਾ, ਆਪਦੇ ਲੋਕਾਂ ਚ ਆਉਣਾ ਤਾਂ ਵੱਡੀ ਗੱਲ ਹੈ।